ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਦੇ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਬਾਰੇ। ਅੱਜ ਤਰੀਕ ਇੱਕੀ ਸਤੰਬਰ ਹੋ ਗਈ, ਲਗਭਗ ਉੱਨੀ ਦਿਨ ਯਾਤਰਾ ਦੇ ਬਾਕੀ ਨੇ ਹਜੇ ਹੇਮਕੁੰਟ ਸਾਹਿਬ ਦੀ ਦੇ। ਦਸ ਅਕਤੂਬਰ ਨੂੰ ਯਾਤਰਾ ਸਮਾਪਤ ਹੋ ਜਾਏਗੀ ਦੋ ਹਜ਼ਾਰ ਪੱਚੀ ਦੀ। ਔਰ ਜਿਹੜਾ ਹੁਣ ਮੌਸਮ ਹੈ ਇਸ ਟਾਈਮ, ਮੰਨ ਕੇ ਚਲੋ ਵੀ ਵੀਹ ਸਤੰਬਰ ਤੋਂ ਬਾਅਦ ਵਾਲਾ, ਉਹ ਬਹੁਤ ਸੋਹਣਾ ਮੌਸਮ ਹੁੰਦਾ ਉੱਥੋਂ ਦਾ, ਅਤੇ ਹਲਕੀ ਫੁਲਕੀ ਧੁੱਪ ਵੀ ਮਿਲਦੀ ਹੈ, ਠੰਡ ਵੀ ਮਿਲਦੀ ਹੈ, ਬਾਰਿਸ਼ ਨਹੀਂ ਹੁੰਦੀ। ਨਾ ਮਾਤਰ ਕੀ ਕਹਿਣਾ ਵੀ ਕਿਤੇ ਮਾੜਾ ਮੋਟਾ ਕੋਈ ਕੋਈ ਦੋ ਚਾਰ ਮਿੰਟ ਦਾ ਹੋ ਗਿਆ, ਅਤੇ ਨਹੀਂ ਤਾਂ ਮੌਸਮ ਬਹੁਤ ਸੋਹਣਾ ਰਹਿੰਦਾ। ਅਤੇ ਮੌਸਮ ਬਾਰੇ ਮੈਂ ਜਾਣਕਾਰੀ ਵੀ ਹੁਣ ਯਾਤਰਾ ਬਾਰੇ ਵੀ ਪੁੱਛਿਆ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੇ ਮੈਨੇਜਰ ਗੋਬਿੰਦ ਘਾਟ ਵਾਲੇ ਸਰਦਾਰ ਸੇਵਾ ਸਿੰਘ ਜੀ ਨੂੰ। ਉਹਨਾਂ ਨੇ ਵੀ ਦੱਸਿਆ ਮੌਸਮ ਬਹੁਤ ਸੋਹਣਾ ਔਰ ਯਾਤਰਾ ਟਰੈਕ ਵੀ ਪੂਰਾ ਤਕਰੀਬਨ ਰਿਸ਼ੀਕੇਸ਼ ਤੋਂ ਲੈ ਕੇ ਤੇ ਹੇਮਕੁੰਟ ਸਾਹਿਬ ਤੱਕ ਸਾਰਾ ਠੀਕ ਹੈ। ਕੁਛ ਪਿੱਛੇ ਜੁਲਾਈ ਦੇ ਮਹੀਨੇ ਥੋੜ੍ਹਾ ਮੋਟਾ ਖਰਾਬ ਹੋਇਆ ਸੀ, ਅਤੇ ਹੁਣ ਮਤਲਬ ਕਿ ਮੌਸਮ ਵੀ ਠੀਕ ਆ ਔਰ ਰਸਤਾ ਵੀ ਠੀਕ ਹੈ ਔਰ ਯਾਤਰਾ ਕਰਨ ਦਾ ਸਮਾਂ ਵੀ ਠੀਕ ਹੈ, ਕਿਉਂਕਿ ਦਸ ਅਕਤੂਬਰ ਤੱਕ ਯਾਤਰਾ ਚੱਲਣੀ ਹੈ ਅਤੇ ਅੱਜ ਦਾ ਦਿਨ ਤਾਂ ਗਿਆ, ਰਹਿ ਗਏ ਉੱਨੀ ਦਿਨ ਪੂਰੇ। ਠੀਕ ਹੈ, ਮੰਨ ਕੇ ਤਾਂ ਚੱਲੋ ਵੀ ਜਿਹਨੇ ਇੱਥੋਂ ਚੱਲਣਾ ਉਹਦੇ ਵਾਸਤੇ ਤਾਂ ਪੰਦਰਾਂ ਦਿਨ ਹੀ ਰਹਿ ਗਏ। ਠੀਕ ਹੈ, ਵੀ ਦੋ ਤਿੰਨ ਦਿਨ ਤਾਂ ਉੱਥੇ ਵੀ ਜਾ ਕੇ ਲੱਗ ਜਾਂਦੇ ਆ, ਵੀ ਯਾਤਰਾ ਦੇ ਉੱਨੀ ਦਿਨ ਰਹਿ ਗਏ। ਅਤੇ ਬਹੁਤ ਸੋਹਣਾ ਮਤਲਬ ਕਿ ਮੌਸਮ ਚੱਲ ਰਿਹਾ, ਮੈਨੇਜਰ ਸਾਹਿਬ ਕਹਿੰਦੇ, ਔਰ ਤਕਰੀਬਨ ਤਕਰੀਬਨ ਜਿਹੜਾ ਰਿਸ਼ੀਕੇਸ਼ ਤੋਂ ਲੈ ਕੇ ਮੰਨੀਏ ਬਦਰੀਨਾਥ ਤੱਕ, ਹੇਮਕੁੰਟ ਸਾਹਿਬ ਤੱਕ ਸਾਰਾ ਰਸਤਾ ਵੀ ਬਿਲਕੁਲ ਠੀਕ ਹੈ, ਕੋਈ ਮਤਲਬ ਕਿ ਖਰਾਬੀ ਨਹੀਂ। ਕਿਉਂਕਿ ਜਦੋਂ ਖਰਾਬੀ ਕੀ ਹੋਣੀ ਹੈ, ਜਦੋਂ ਬਾਰਿਸ਼ ਹੀ ਨਹੀਂ ਹੋ ਰਹੀ। ਜਦੋਂ ਬਾਰਿਸ਼ ਹੁੰਦੀ ਹੁੰਦੀ ਹੈ ਉਦੋਂ ਹੀ ਥੋੜ੍ਹੀ ਮੋਟੀ ਦਿੱਕਤ ਆਉਂਦੀ ਹੈ ਪਹਾੜ 'ਚ, ਅਤੇ ਬਾਰਿਸ਼ ਤੋਂ ਬਾਅਦ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਹੁਣ ਬਾਰਿਸ਼ ਪੈ ਕੇ ਧੁੱਪ ਵੀ ਲੱਗ ਗਈ, ਜਿਹੜਾ ਮਾੜਾ ਮੋਟਾ ਕੋਈ ਪਹਾੜ ਟੁੱਟਣਾ ਪਾਟਣਾ ਹੁੰਦਾ ਉਹ ਵੀ ਹਟ ਗਿਆ। ਕਈ ਦਿਨ ਹੋ ਗਏ ਵਧੀਆ ਮੌਸਮ ਉੱਥੇ। ਅਤੇ ਮੈਂ ਅੱਜ ਇਸ ਵੀਡੀਓ ਬਣਾਉਣ ਤੋਂ ਪਹਿਲਾਂ ਸਪੈਸ਼ਲ ਉਚੇਚੇ ਤੌਰ 'ਤੇ ਮੈਨੇਜਰ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਤੋਂ ਜਾਣਕਾਰੀ ਲਈ ਹੈ। ਉਹ ਕਹਿੰਦੇ ਵੀ ਦਸ ਅਕਤੂਬਰ ਨੂੰ ਮੰਨ ਕੇ ਯਾਤਰਾ ਦੀ ਸਮਾਪਤੀ ਹੋਊਗੀ ਦੋ ਹਜ਼ਾਰ ਪੱਚੀ ਦੀ ਦੀ ਅਤੇ ਉਦੋਂ ਪਹਿਲਾਂ ਵੀ ਜਿਹੜਾ ਸੰਗਤਾਂ ਜਾਣਾ ਚਾਹੁੰਦੀਆਂ, ਹੁਣ ਮੌਸਮ ਬਹੁਤ ਸੋਹਣਾ ਹੈ ਅਤੇ ਰਸਤਾ ਵੀ ਬਹੁਤ ਸੋਹਣਾ ਹੈ, ਯਾਤਰਾ ਜਾ ਸਕਦੇ ਆ ਤੁਸੀਂ।
ਬਾਕੀ ਕੋਈ ਟਰਸਟ ਬਾਰੇ, ਯਾਤਰਾ ਬਾਰੇ ਜਾਣਕਾਰੀ ਲੈਣੀ ਚਾਹੁੰਦਾ ਹੋਵੇ, ਉਹ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦੇ ਜਿੰਨੇ ਗੁਰਦੁਆਰਾ ਸਾਹਿਬ, ਉਹਨਾਂ ਦੇ ਸਾਰਿਆਂ ਦੇ ਨੰਬਰ ਉਹਨਾਂ ਦੀ ਵੈਬਸਾਈਟ 'ਤੇ ਪਏ ਨੇ, ਉੱਥੋਂ ਤੁਸੀਂ ਲੈ ਸਕਦੇ ਹੋ, ਮਤਲਬ ਕਿ ਮੌਜੂਦਾ ਜਾਣਕਾਰੀ। ਜੇ ਕੋਈ ਉੱਦਾਂ ਜਾਣਕਾਰੀ ਲੈਣੀ ਉਹ ਮੈਂ ਵੀ ਦੇ ਸਕਦਾ, ਕਿਉਂਕਿ ਮੈਂ ਲੰਮਾ ਸਮਾਂ ਉੱਥੇ ਸੇਵਾ ਕੀਤੀ ਹੈ ਔਰ ਉਸ ਇਲਾਕੇ 'ਚ ਮੈਂ ਰਿਹਾ ਬਹੁਤ ਲੰਮਾ ਸਮਾਂ, ਅਤੇ ਮੈਂ ਇਹ ਤੁਹਾਨੂੰ ਦੱਸ ਸਕਦਾ ਵੀ ਕਿਵੇਂ ਉਹ ਕਿੰਨੇ ਤਰੀਕ ਨੂੰ ਕਿੱਥੇ ਕਿਵੇਂ ਕਿਵੇਂ ਪਹੁੰਚਿਆ ਜਾ ਸਕਦਾ। ਮਤਲਬ ਕਿ ਜਿਹੜੀ ਮੌਜੂਦਾ ਜਾਣਕਾਰੀ ਉੱਥੋਂ ਦੀ ਉਹ ਟਰਸਟ ਹੀ ਦਊਗਾ। ਮੈਂ ਤੁਹਾਨੂੰ ਇਹ ਦੱਸ ਸਕਦਾ ਵੀ ਹੁਣ ਮੌਸਮ ਕਿਵੇਂ ਦਾ, ਕੱਪੜੇ ਕਿਵੇਂ ਲੈ ਕੇ ਜਾਣੇ ਹੈ, ਤੁਸੀਂ ਪਹਿਲਾਂ ਜਾ ਕੇ ਕਿੱਥੇ ਰੁਕਿਓ, ਅਗਾਂਹ ਜਾ ਕੇ ਕਿੱਥੇ ਰੁਕਿਓ, ਉਵੇਂ ਦੀ ਜਾਣਕਾਰੀ ਦੇ ਸਕਦਾ। ਪਰ ਜਿਹੜੀ ਹੁਣ ਪ੍ਰੋਪਰ ਜਾਣਕਾਰੀ ਹੈ ਮੌਕੇ ਦੀ, ਉਹ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦੇ ਗੁਰਦੁਆਰਿਆਂ ਤੋਂ ਹੀ ਪ੍ਰਾਪਤ ਹੋਊਗੀ। ਅਤੇ ਜਿਹੜਾ ਵੀ ਕੋਈ ਗੁਰਮੁਖ ਪਿਆਰਾ ਯਾਤਰਾ 'ਤੇ ਜਾਣਾ ਚਾਹੁੰਦਾ ਹੁਣ ਜਾ ਸਕਦਾ। ਬਹੁਤ ਸੋਹਣਾ ਮੌਸਮ ਹੈ ਅਤੇ ਬਹੁਤ ਸੋਹਣੇ ਠੀਕ ਠਾਕ ਹੁਣ ਰਸਤੇ ਨੇ, ਕਿਉਂਕਿ ਜਦੋਂ ਬਾਰਿਸ਼ਾਂ ਖਤਮ ਹੋ ਜਾਂਦੀਆਂ ਫਿਰ ਉੱਥੋਂ ਦਾ ਅਸਲ ਆਨੰਦ ਉਦੋਂ ਹੀ ਬਹੁਤ ਹੁੰਦਾ। ਬਾਕੀ ਗੁਰੂ ਮਹਾਰਾਜ ਸਾਰਿਆਂ ਦੀ ਯਾਤਰਾ ਸਫਲੀ ਕਰੇ ਅਤੇ ਭਾਈ ਜ਼ਰੂਰ ਜਾਓ ਯਾਤਰਾ 'ਤੇ, ਦੇਖੋ। ਇਸ ਟਾਈਮ ਪਹਾੜ ਵੀ ਦੂਰ ਤੱਕ ਦੀਂਹਦੇ ਆ, ਜਿਹੜੀਆਂ ਕਹਿੰਦੇ ਸੱਤ ਚੋਟੀਆਂ, ਉਹ ਵੀ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੇ ਵੀ ਦਰਸ਼ਨ ਹੋ ਜਾਂਦੇ, ਕਿਉਂਕਿ ਧੁੱਪ ਨਿਕਲਦੀ ਹੈ। ਹੁਣ ਉਹ ਧੁੰਦ ਜਿਹੀ ਹਟ ਗਈ ਜਿਹੜੀ ਜੁਲਾਈ ਅਗਸਤ 'ਚ ਹੁੰਦੀ ਹੈ, ਵੀ ਬੱਦਲ ਹੁੰਦੇ ਨੇ, ਉਹ ਬੱਦਲ ਹਟ ਜਾਂਦੇ, ਧੁੱਪ ਨਿਕਲਦੀ ਹੈ, ਸੋਹਣਾ ਮੌਸਮ ਹੁੰਦਾ। ਬਾਕੀ ਤੁਸੀਂ ਸਾਰੇ ਲਾਈਵ 'ਤੇ ਅੱਜ ਕੱਲ੍ਹ ਦੇਖਦੇ ਹੀ ਹੋ, ਅਤੇ ਸਾਰਿਆਂ ਦਾ ਤੁਹਾਡਾ ਧੰਨਵਾਦ ਹੈ ਜਿਹੜੇ ਸਾਡੇ ਚੈਨਲ ਨੂੰ ਤੁਸੀਂ ਪਿਆਰ ਦਿੰਦੇ ਹੋ। ਅਤੇ ਤੁਹਾਨੂੰ ਅੱਗੇ ਵੀ ਬੇਨਤੀ ਹੈ ਕਿ ਭਾਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਸ਼ੇਅਰ ਵੀਡੀਓ ਨੂੰ ਕਰੋ ਅਤੇ ਆਪਣੇ ਸੁਝਾਅ ਵੀ ਦਿਆ ਕਰੋ, ਅਤੇ ਆਪਣੇ ਯਾਰਾਂ ਦੋਸਤਾਂ ਤੋਂ ਵੀ ਸਬਸਕ੍ਰਾਈਬ ਕਰਾਓ ਚੈਨਲ ਨੂੰ। ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।